ਕਹਿਣਾ ਮਲਕੀ ਨੂੰ ਹੀਰ ਦਾ। ਮੰਦੇ ਆਪਣੇ ਦਿਨ ਕਫੂਰ ਹੋ ਗਏ, ਘਰੀਂ ਆਪਣੇ ਚੱਲ ਕੇ ਚਾਕ ਆਇਆ। ਲਏ ਵੱਗ ਸੰਭਾਲੇ ਮੱਝੀਆਂ ਦੇ, ਬੜਾ ਆਪਣੇ ਕੰਮ ਦਾ ਤਾਕ ਆਇਆ। ਉੱਪਰ ਅੱਖ ਨਾ ਪੱਟ ਕੇ ਵੇਖਦਾ ਏ, ਸਾਊ ਨੱਢੜਾ ਨਾਲ ਇਤਫਾਕ ਆਇਆ। ਬਾਬਲ ਸਾਹਮਣੇ ਅੰਬੜੀ ਮੇਰੀਏ ਨੀ, ਹਨੀਏ ਬੜੇ ਹੀ ਨਾਲ ਤਪਾਕ ਆਇਆ। ਵਿਹੜੇ ਵੜਦਿਆਂ ਘੁਲ ਗਿਆ ਨਾਲ ਮੇਰੇ, ਮਿਲਣ ਲਈ ਜੋ ਆਪਣਾ ਸਾਕ ਆਇਆ। ਕੀਤੇ ਨਹੀਂ ਗੁਨਾਹ ਤਾਂ ਡਰੇ ਕਾਹਨੂੰ, ਅੱਲਾ ਸਾਹਮਣੇ ਸਾਹਿਬ ਬੇਬਾਕ ਆਇਆ।
ਜਵਾਬ ਮਲਕੀ।
ਚੰਗੀ ਗੱਲ ਜੋ ਚੱਲ ਕੇ ਚਾਕ ਆਇਆ, ਸਾਡਾ ਦੁੱਖ ਅੰਧੇਸੜਾ ਦੂਰ ਹੋਇਆ। ਚਾਹੁਣਾ ਆਪਣਾ ਵੇਖ ਬਰਬਾਦ ਹੁੰਦਾ, ਮੇਰਾ ਕਾਲਜਾ ਭੁੱਜ ਮਨੂਰ ਹੋਇਆ। ਰੱਜ ਰੋਟੀਆਂ ਖਾਏ ਤੇ ਮਾਲ ਸਾਂਭੇ, ਇੱਥੇ ਕੰਮ ਦਾ ਇਹੀ ਦਸਤੂਰ ਹੋਇਆ। ਬਦੋ ਬਦੀ ਹੈ ਬੰਦਿਆਂ ਨਾਲ ਹੁੰਦਾ, ਜਿਹੜਾ ਰੱਬ ਨੂੰ ਸਾਹਿਬ ਮਨਜ਼ੂਰ ਹੋਇਆ, ਜਿਹੜਾ ਰੱਬ ਨੂੰ ਸਾਹਿਬ ਮਨਜ਼ੂਰ ਹੋਇਆ।